ਅੱਜ ਅਸੀਂ ਜਿਸ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ, ਉਹ ਮੁੱਦਾ ਨਾ ਤੇ ਜਨਤਾ ਦੇ ਵਿੱਚ ਇੰਨੀ ਗਹਿਰਾਈ ਦੇ ਨਾਲ ਡਿਸਕੋਰਸ ਦਾ ਹਿੱਸਾ ਬਣਦਾ ਹੈ ਕਿ ਉਸ ਨੂੰ ਸਮਝਿਆ ਜਾਵੇ ਕਿ ਚੱਲ ਕੀ ਰਿਹਾ ਹੈ, ਤੇ ਨਾ ਹੀ ਇਹਦੇ ਤੇ ਕਦੇ ਹਾਊਸ ਦੇ ਵਿੱਚ ਆਪਾਂ ਚਰਚਾ ਵੇਖੀ ਹੈ। ਕਾਰਨ ਉੱਥੇ ਤੇ ਸਪਸ਼ਟ ਹੈ ਕਿ ਸਿਆਸਤਦਾਨ ਦੇ ਗਿੱਟੇ ਦੇ ਨਾਲ ਧਾਗਾ ਬੱਝਾ ਹੋਇਆ ਵੋਟ ਦਾ, ਇਸ ਕਰਕੇ ਉਹ ਹਮੇਸ਼ਾ ਉਹ ਚੀਜ਼ਾਂ ਹੀ ਉੱਥੇ ਡਿਸਕਸ ਕਰਦੇ ਆ ਜਿਹੜੀਆਂ ਚੀਜ਼ਾਂ ਨਾਲ ਉਹਨਾਂ ਦਾ ਆਪਣਾ ਆਪਣਾ ਵੋਟ ਵਰਗ ਸੰਤੁਸ਼ਟ ਰਵੇ। ਕਈ ਵੋਟ ਵਰਗ ਇਹੋ ਜਿਹੇ ਹੁੰਦੇ ਆ ਉਹ ਜਿਹੜੇ ਸਾਰਿਆਂ ਨੂੰ ਚਾਹੀਦੇ ਹੁੰਦੇ ਆ। ਮਿਸਾਲ, ਬੀਤੇ ਦਿਨੀ ਤੁਹਾਨੂੰ ਯਾਦ ਹੋਏਗਾ ਭਗਤ ਸਿੰਘ ਜੀ ਅਤੇ ਅੰਬੇਦਕਰ ਜੀ ਦੀਆਂ ਤਸਵੀਰਾਂ ਦਾ ਰੌਲਾ ਪਿਆ ਸੀ ਦਿੱਲੀ। ਇੱਥੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੋਵੇਂ ਸਹਿਮਤ ਹੋ ਗਈਆਂ ਸੀ ਹਾਊਸ ਦੇ ਵਿੱਚ। ਮੈਂ ਇੱਕ ਮਿਸਾਲ ਦੇ ਰਿਹਾ ਤੁਹਾਨੂੰ। ਕਾਰਨ ਕਾਰਨ ਇਹ ਹੈ ਕਿ ਚਾਹੇ ਰਾਸ਼ਟਰਵਾਦੀ ਵੋਟ ਹੈ, ਚਾਹੇ ਐਸਸੀ ਭਾਈਚਾਰੇ ਦੀ ਵੋਟ ਹੈ, ਉਹ ਸਾਰਿਆਂ ਨੂੰ ਚਾਹੀਦੀ ਹੈ। ਖਾਸ ਤੌਰ ਤੇ ਕਾਂਗਰਸ ਦਾ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਨਿਸ਼ਾਨਾ ਹੀ ਕੁਝ ਖਾਸ ਵੋਟਰ ਵਰਗਾਂ ਤੇ ਹੁੰਦਾ ਹੈ। ਜਿਹੜੀ ਗੱਲ ਆਪਾਂ ਕਰਨ ਜਾ ਰਹੇ ਹਾਂ ਉਹ ਸਿਰਫ ਇੱਕ ਜ਼ਿਲ੍ਹੇ ਦੀ ਹੈ। ਉਸ ਜ਼ਿਲ੍ਹੇ ਤੋਂ ਹੀ ਤੁਹਾਨੂੰ ਬਹੁਤ ਸਾਰੇ ਅੰਦਾਜ਼ੇ ਜਾਂ ਬਹੁਤ ਸਾਰੀ ਸਪਸ਼ਟਤਾ ਹੋ ਜਾਏਗੀ, ਐਸਾ ਮੇਰਾ ਮੰਨਣਾ ਹੈ, ਐਸਾ ਮੇਰਾ ਯਕੀਨ ਹੈ। ਦੇਖੋ, ਮੋਹਾਲੀ ਦੇ ਵਿੱਚ ਪਿਛਲੇ ਤੇਰਾਂ ਸਾਲਾਂ 'ਚ, ਮਤਲਬ ਦੋ ਹਜ਼ਾਰ ਬਾਰਾਂ ਦਾ ਵਿਧਾਨ ਸਭਾ ਦਾ ਇਲੈਕਸ਼ਨ ਗੁਜ਼ਰਦਾ ਹੈ, ਉਸ ਤੋਂ ਬਾਅਦ ਯਾਨੀ ਜਨਵਰੀ ਪੱਚੀ ਤੱਕ ਕੀ ਅੰਕੜਾ ਹੈ? ਅੰਕੜਾ ਇਹ ਆ ਕਿ ਜੋ ਪੰਜਾਬ ਦੇ ਵਿੱਚ ਵੋਟਰ ਦੀ ਗਿਣਤੀ ਵਧੀ ਆ ਉਹ ਵੀਹ ਪੁਆਇੰਟ ਪੈਂਤੀ ਫੀਸਦ, ਮਤਲਬ ਕਿ ਤੁਸੀਂ ਲਾ ਲਓ ਕਿ ਸਵਾ ਕੁ ਵੀਹ ਫੀਸਦ ਤੋਂ ਥੋੜਾ ਜਿਹਾ ਉੱਤੇ ਇਜ਼ਾਫਾ ਹੈ। ਪਰ ਇਸ ਇਲਾਕੇ ਦੇ ਵਿੱਚ, ਮੋਹਾਲੀ ਇਲਾਕੇ ਦੇ ਵਿੱਚ ਇਹ ਜਿਹੜਾ ਇਜ਼ਾਫਾ ਹੈ ਇਹ ਬਹੁਤ ਜ਼ਿਆਦਾ ਹੈ ਸਾਹਿਬ। ਜੇ ਇਸ ਨੂੰ ਫਿਗਰ ਆਊਟ ਕਰਾਂਗੇ ਆਪਾਂ ਤਾਂ ਤਸਵੀਰ ਹੋਰ ਵੀ ਸਪਸ਼ਟ ਹੋ ਜਾਏਗੀ, ਤਾਂ ਫਿਗਰ ਆਊਟ ਵੀ ਕਰਾਂਗੇ। ਬੇਸਿਕਲੀ ਕੀ ਹੈ ਕਿ ਮੋਹਾਲੀ ਦੇ ਤਿੰਨ ਹਲਕੇ ਹੈ ਜਿਹੜੇ, ਖਾਸ ਤੌਰ ਤੇ ਜੇ ਤੁਸੀਂ ਦੇਖੋ ਕਿ ਡੇਰਾਬੱਸੀ, ਖਰੜ, ਮੋਹਾਲੀ, ਇਹਨਾਂ ਦੇ ਵਿੱਚ ਜੋ ਵੋਟਰਾਂ ਦਾ ਇਜ਼ਾਫਾ ਹੋਇਆ, ਉਹ ਤਸਵੀਰ ਨੂੰ ਹੁਣ ਧੁੰਦਲੇਪਣ ਤੋਂ ਥੋੜਾ ਜਿਹਾ ਸਾਫ਼ ਕਰਨ ਦੇ ਵਿੱਚ ਸਹਾਈ ਸਿੱਧ ਹੋਏਗਾ। ਡੇਰਾਬੱਸੀ 'ਚ ਇਹ ਜਿਹੜਾ ਵੋਟਰਾਂ ਦਾ ਇਜ਼ਾਫਾ ਹੈ, ਇਹ ਅਠਾਹਠ ਫੀਸਦ ਹੈ, ਯਾਨੀ ਅਠਾਹਠ ਪਰਸੈਂਟ ਦਾ ਇੱਥੇ ਇਜ਼ਾਫਾ ਹੈ। ਖਰੜ ਦੇ ਵਿੱਚ ਇਹ ਤਰੇਹਠ ਫੀਸਦ ਦਾ ਹਿਸਾਬ, ਮੋਹਾਲੀ ਸ਼ਹਿਰ ਦੇ ਵਿੱਚ ਇਹ ਬੱਤੀ ਫੀਸਦ ਦਾ ਹੈ। ਮਤਲਬ ਜੇ ਆਪਾਂ ਦੇਖੀਏ ਤਾਂ ਡੇਰਾਬੱਸੀ ਦੇ ਵਿੱਚ ਲਗਭਗ ਲਗਭਗ ਸੱਤਰ ਫੀਸਦੀ ਦਾ ਇਜ਼ਾਫਾ ਹੈ। ਇਹਨੂੰ ਵੀ ਜਦੋਂ ਆਪਾਂ ਫਿਗਰ ਆਊਟ ਕਰਾਂਗੇ ਤਫਸੀਲ ਦੇ ਨਾਲ, ਸਥਿਤੀ ਸਪਸ਼ਟ ਹੋ ਜਾਏਗੀ। ਤਾਂ ਹੁਣ ਡੇਰਾਬੱਸੀ ਦਾ ਜਿਹੜਾ ਫਰਕ ਹੈ, ਉਹ ਪੈਂਹਠ ਹਜ਼ਾਰ ਵੋਟ ਦਾ ਹੈ ਜੀ ਇਸ ਟਾਈਮ। ਖਰੜ 'ਚ ਵੀ ਜੇ ਦੇਖੋਗੇ, ਮੋਹਾਲੀ ਤੋਂ ਫਰਕ ਹੈ ਜਿਹੜਾ ਉਹ ਪੰਜਾਹ ਹਜ਼ਾਰ ਵੋਟ ਦਾ ਹੈ ਜੀ। ਤੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਜੇ ਆਪਾਂ ਪਿਛਲੇ ਸੱਠ ਦਿਨਾਂ ਦੀ ਗੱਲ ਕਰੀਏ, ਜਨਵਰੀ ਤੋਂ ਪਿੱਛੇ ਸੱਠ ਦਿਨਾਂ ਦੀ, ਤਾਂ ਸੱਠ ਦਿਨਾਂ ਦੇ ਅੰਦਰ ਅੰਦਰ ਹੀ ਜ਼ੀਰੋ ਪੁਆਇੰਟ ਪੰਜ ਸੱਤ ਯਾਨੀ ਅੱਧੇ ਫੀਸਦ ਤੋਂ ਜ਼ਿਆਦਾ ਵੋਟਰਾਂ ਦਾ ਵਾਧਾ ਹੋ ਜਾਂਦਾ। ਇਹ ਕਮਾਲ ਦੇ ਅੰਕੜੇ ਆ, ਇਹਨਾਂ ਨੂੰ ਇਸ ਤਰ੍ਹਾਂ ਨਾ ਲੈਣਾ ਕਿ ਅੱਧਾ ਫੀਸਦ। ਜੇ ਵੋਟਰਾਂ ਦੀ ਗੱਲ ਕਰੀਏ, ਦੇਖੋ ਵੋਟਰਾਂ ਦਾ ਜਿਹੜਾ ਕਹਿ ਲਓ ਕਿ ਜੁੜਨਾ ਹੁੰਦਾ ਵੋਟਰ ਸੂਚੀਆਂ 'ਚ, ਉਹ ਕੀ ਹੈ ਕਿ ਬੇਸਿਕਲੀ ਮੈਂ ਥੋੜਾ ਜਿਹਾ ਤੁਹਾਨੂੰ ਸੰਖੇਪ 'ਚ ਉਹਦੇ ਬਾਰੇ ਵੀ ਚਾਨਣਾ ਪਾ ਦੇਵਾਂ। ਭਾਰਤ ਦੇ ਵਿੱਚ ਚਾਰ ਤਰੀਕਾਂ ਹੈ। ਇੱਕ ਇੱਕ ਜਨਵਰੀ, ਪਹਿਲੀ ਜਨਵਰੀ, ਪਹਿਲੀ ਅਪ੍ਰੈਲ, ਪਹਿਲੀ ਜੁਲਾਈ ਤੇ ਪਹਿਲੀ ਅਕਤੂਬਰ। ਇਹਨਾਂ ਤਰੀਕਾਂ ਤੇ ਜਿਹੜੇ ਅਠਾਰਾਂ ਸਾਲ ਦੇ ਯੋਗ ਵੋਟਰ ਹੁੰਦੇ ਆ, ਉਹ ਅਪਡੇਟ ਹੋ ਜਾਂਦੇ ਆ। ਵੋਟਰ ਸੂਚੀ ਜਿਹੜੀ ਆ, ਕਹਿ ਲਓ ਕਿ ਅਪਡੇਟ ਹੋ ਜਾਂਦੀ ਆ। ਤਾਂ ਕਰਕੇ ਮਤਲਬ ਕਿ ਇਹ ਅੰਕੜੇ ਜਿਹੜੇ ਆ ਹੁਣ ਬਹੁਤ ਜਲਦੀ ਜਲਦੀ ਮਿਲ ਜਾਂਦੇ ਆ ਕਿ ਇਜ਼ਾਫਾ ਕਿੱਥੇ ਹੋ ਰਿਹਾ ਤੇ ਕਟੌਤੀ ਕਿੱਥੇ ਹੋ ਰਹੀ ਆ। ਤਾਂ ਦੇਖੋ, ਇਹਦੇ ਵਿੱਚ ਇਹ ਜਿਹੜੀਆਂ ਗੱਲਾਂ ਨੇ ਕੁਛ, ਉਹ ਫਿਗਰ ਦੇ ਜ਼ਰੀਏ, ਅੰਕੜਿਆਂ ਦੇ ਜ਼ਰੀਏ ਜੇ ਸਮਝੀਏ ਤਾਂ ਬਿਹਤਰ ਰਹੇਗਾ। ਚਲੋ ਡੇਰਾਬੱਸੀ ਚੱਲਦੇ ਹਾਂ। ਵੀਹ ਸੌ ਬਾਰਾਂ ਦੇ ਵਿੱਚ ਇੱਥੇ ਸਿਰਫ ਇੱਕ ਲੱਖ ਤਿਹੱਤਰ ਹਜ਼ਾਰ ਨੌ ਸੌ ਪੰਦਰਾਂ ਵੋਟਰ ਸਨ, ਮਾਫ ਕਰਨਾ, ਇੱਕ ਲੱਖ ਅਠੱਤਰ ਹਜ਼ਾਰ ਪੰਜ ਸੌ ਇਕਿਆਸੀ ਸਨ, ਇੱਕ ਲੱਖ ਅਠੱਤਰ ਹਜ਼ਾਰ ਪੰਜ ਸੌ ਇਕਿਆਸੀ ਸਨ। ਸਤਾਰਾਂ ਚ ਇਹ ਆ ਕੇ ਹੋ ਜਾਂਦੇ ਆ ਦੋ ਲੱਖ ਉਨਤਾਲੀ ਹਜ਼ਾਰ ਅੱਠ ਸੌ ਪਚਾਸੀ। ਬਾਈ ਚ ਇਹ ਆ ਕੇ ਹੋ ਜਾਂਦੇ ਆ ਦੋ ਲੱਖ ਸਤਾਸੀ ਹਜ਼ਾਰ ਛੇ ਸੌ ਚਾਰ ਛੇ ਸੌ ਚਾਰ ਤੇ ਪੱਚੀ ਚ, ਯਾਨੀ ਜਨਵਰੀ ਪੱਚੀ ਦਾ ਆਪਾਂ ਇੱਕ ਅੰਕੜਾ ਲੈ ਰਹੇ ਹਾਂ, ਇੱਥੇ ਆ ਕੇ ਹੋ ਜਾਂਦੇ ਆ ਤਿੰਨ ਲੱਖ ਛੇ ਹਜ਼ਾਰ ਤਰਿਆਸੀ। ਮਤਲਬ ਸਾਫ਼ ਹੈ ਕਿ ਜੇ ਆਪਾਂ ਬੇਸ ਈਅਰ ਬਾਰਾਂ ਗਿਣੀਏ ਤਾਂ ਇਹਦੇ ਵਿੱਚ ਆਲਮੋਸਟ ਸੱਤਰ ਫੀਸਦ ਯਾਨੀ ਅਠਾਹਠ ਪੁਆਇੰਟ ਸੈਂਤੀ ਫੀਸਦ ਦਾ ਵਾਧਾ ਹੈ ਇਸ ਹਲਕੇ ਦੇ ਵਿੱਚ। ਅੱਗੇ ਖਰੜ ਆ ਜਾਓ, ਜਿਹਦਾ ਅੰਕੜਾ ਮੈਂ ਪਹਿਲਾਂ ਬੋਲ ਗਿਆ ਸੀਗਾ, ਮਾਫੀ ਸਹਿਤ ਫਿਰ ਮੈਂ ਦੁਬਾਰਾ ਬੋਲ ਦੇਣਾ। ਇੱਥੇ ਬਾਰਾਂ ਦੇ ਵਿੱਚ ਇੱਕ ਲੱਖ ਤਿਹੱਤਰ ਹਜ਼ਾਰ ਨੌ ਸੌ ਪੰਦਰਾਂ ਵੋਟਰ ਸਨ, ਜਿਹੜੇ ਕਿ ਸਤਾਰਾਂ ਚ ਵੱਧ ਕੇ ਹੋ ਜਾਂਦੇ ਆ ਦੋ ਲੱਖ ਬਾਈ ਹਜ਼ਾਰ ਇਕਿਆਸੀ। ਦੋ ਹਜ਼ਾਰ ਬਾਈ ਦੇ ਵਿੱਚ ਇਹ ਇਜ਼ਾਫਾ ਹੋ ਜਾਂਦਾ ਦੋ ਲੱਖ ਛਿਆਹਠ ਹਜ਼ਾਰ ਪੰਜ ਸੌ ਚੌਦਾਂ ਤੱਕ, ਤੇ ਫਿਰ ਵੀਹ ਸੌ ਪੱਚੀ ਜਨਵਰੀ ਵੀਹ ਸੌ ਪੱਚੀ ਤੱਕ ਇਹ ਅੰਕੜਾ ਪੁੱਜ ਜਾਂਦਾ ਜੀ ਦੋ ਲੱਖ ਤਰਿਆਸੀ ਹਜ਼ਾਰ ਸੱਤ ਸੌ ਦਸ। ਮਤਲਬ ਜੇ ਇਹਦਾ ਵੀ ਆਪਾਂ ਦੇਖੀਏ ਇਜ਼ਾਫਾ ਜਿਹੜਾ ਉਹ ਲਗਭਗ ਲਗਭਗ ਤਗੜਾ ਬਣ ਜਾਂਦਾ ਹੈ, ਠੀਕ ਹੈ ਨਾ ਜੀ। ਇੱਕ ਲੱਖ ਤਿਹੱਤਰ ਹਜ਼ਾਰ ਤੋਂ ਹਿਸਾਬ ਲਾ ਲਓ ਕਿ ਇਹ ਚਲੇ ਜਾਂਦੇ ਆ ਦੋ ਲੱਖ ਤਰਿਆਸੀ ਹਜ਼ਾਰ ਸੱਤ ਸੌ ਦਸ ਤੇ ਤੇਰਾਂ ਸਾਲਾਂ ਦੇ ਵਿੱਚ। ਇਹ ਵੀ ਜੇ ਆਪਾਂ ਦੇਖੀਏ ਤਾਂ ਸੱਠ ਪੈਂਹਠ ਫੀਸਦ ਦਾ ਇਜ਼ਾਫਾ ਹੈ, ਜਿਹੜਾ ਕਿ ਥੋੜਾ ਨਹੀਂ ਹੈ। ਹੁਣ ਮੋਹਾਲੀ ਦੇ ਵਿੱਚ ਆ ਜਾਈਏ। ਮੋਹਾਲੀ ਜਿਹੜਾ ਹਲਕਾ ਸੀਗਾ, ਇਹਦਾ ਵੋਟਾਂ ਦਾ ਜਿਹੜਾ ਅੰਕੜਾ ਸੀ ਬਾਰਾਂ ਦੇ ਵਿੱਚ ਉਹ ਸੀ ਇੱਕ ਲੱਖ ਸਤੱਤਰ ਹਜ਼ਾਰ ਤੇਈ। ਸਤਾਰਾਂ 'ਚ ਇਹ ਵੱਧ ਕੇ ਹੋ ਜਾਂਦਾ ਦੋ ਲੱਖ ਨੌ ਹਜ਼ਾਰ ਚਾਰ ਸੌ ਤਿਹੱਤਰ। ਵੀਹ ਸੌ ਬਾਈ ਦੇ ਵਿੱਚ ਇਹ ਹੋ ਜਾਂਦਾ ਦੋ ਲੱਖ ਉਨਤਾਲੀ ਹਜ਼ਾਰ ਤਿੰਨ ਸੌ ਸਤਵੰਜਾ ਤੇ ਜਨਵਰੀ ਪੱਚੀ 'ਚ ਇਹ ਅੰਕੜਾ ਹੈ ਦੋ ਲੱਖ ਚੌਂਤੀ ਹਜ਼ਾਰ ਇੱਕ ਸੌ ਤਰੇਹਠ। ਹੁਣ ਕੁੱਲ ਤੇ ਆ ਜਾਓ, ਕੁੱਲ ਜਮ੍ਹਾਂ ਕਿੰਨਾ ਹੋ ਗਿਆ? ਤਾਂ ਦੋ ਹਜ਼ਾਰ ਬਾਰਾਂ 'ਚ ਇਹ ਜਿਹੜਾ ਟੋਟਲ ਜੋੜ ਸੀਗਾ ਇਹ ਬਣਦਾ ਸੀ ਪੰਜ ਲੱਖ ਨੌ ਹਜ਼ਾਰ ਪੰਜ ਸੌ ਚੌਦਾਂ, ਠੀਕ ਹੈ ਜੀ, ਇੰਨਾ ਕੁ ਬਣੂਗਾ ਲਗਭਗ ਤੁਸੀਂ ਲਾ ਲਓ ਕਿ ਪੰਜ ਲੱਖ ਤੇ ਸਾਢੇ ਕੁ ਨੌ ਹਜ਼ਾਰ। ਜਿਹੜਾ ਸਤਾਰਾਂ 'ਚ ਵੱਧ ਕੇ ਹੋ ਜਾਂਦਾ ਛੇ ਲੱਖ ਇਕਹੱਤਰ ਹਜ਼ਾਰ ਚਾਰ ਸੌ ਉਨਤਾਲੀ। ਇਹ ਕੁੱਲ ਮੋਹਾਲੀ ਜ਼ਿਲ੍ਹੇ ਦਾ ਆਪਾਂ ਅੰਕੜਾ ਲੈ ਰਹੇ ਹਾਂ ਕਿ ਕਿਸ ਤਰ੍ਹਾਂ ਮੋਹਾਲੀ ਦੇ ਅੰਦਰ ਵੋਟਰ ਵਾਧੇ ਤੁਰੇ ਗਏ, ਵਾਧੇ ਤੁਰੇ ਗਏ। ਯਾਨੀ ਬਾਰਾਂ 'ਚ ਲਗਭਗ ਪੰਜ ਲੱਖ ਤੇ ਸਾਢੇ ਨੌ ਹਜ਼ਾਰ, ਫਿਰ ਇਹ ਛੇ ਲੱਖ ਇਕਹੱਤਰ ਹਜ਼ਾਰ ਚਾਰ ਸੌ ਉਨਤਾਲੀ ਸਤਾਰਾਂ 'ਚ, ਵੀਹ ਸੌ ਬਾਈ 'ਚ ਇਹੀ ਵੋਟਰ ਵੱਧ ਕੇ ਹੋ ਜਾਂਦਾ ਮੋਹਾਲੀ 'ਚ ਸੱਤ ਲੱਖ ਤਰਾਨਵੇਂ ਹਜ਼ਾਰ ਚਾਰ ਸੌ ਪਝੱਤਰ ਤੇ ਪੱਚੀ 'ਚ ਫੇਰ ਛਾਲ ਤਗੜੀ ਵੱਜਦੀ ਆ ਅੱਠ ਲੱਖ ਅਠਾਰਾਂ ਹਜ਼ਾਰ ਪੰਜ ਸੌ ਛਪੰਜਾ ਮੌਜੂਦਾ ਵੋਟਰ ਹੈ ਇਸ ਟਾਈਮ। ਇਹਦਾ ਮਤਲਬ ਇਹ ਆ ਕਿ ਬਹੁਤ ਹੀ ਤੇਜ਼ੀ ਨਾਲ ਪੰਜਾਬ ਦੇ ਮੁਕਾਬਲੇ ਜਿੱਥੇ ਵੀਹ ਕੁ ਫੀਸਦ ਵੋਟ ਵਧੀ ਹੈ ਤੇਰਾਂ ਸਾਲਾਂ 'ਚ, ਇੱਥੇ ਤੇ ਦੁੱਗਣੇ ਤੋਂ ਵੀ ਵੱਡੀ ਰਫ਼ਤਾਰ ਦੇ ਨਾਲ ਵੋਟਰ ਵੱਧ ਰਿਹਾ। ਤਾਂ ਹੁਣ ਕਾਰਨ ਜੇ ਲੱਭੀਏ ਆਪਾਂ, ਦੇਖੋ ਜਦੋਂ ਤੁਸੀਂ ਮੋਹਾਲੀ ਵਾਲੀ ਸਾਈਡ ਜਾਓਗੇ ਤਾਂ ਇੱਧਰ ਖਰੜ ਵਾਲੇ ਪਾਸੇ ਜਾਓਗੇ ਤਾਂ ਬਹੁਤ ਸਾਰੇ ਤੁਹਾਨੂੰ ਹਿਮਾਚਲੀ ਮਿਲਣਗੇ। ਉਹਨਾਂ ਦੀਆਂ ਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜਿਵੇਂ ਯਹੂਦੀਆਂ ਨੇ ਬਸਤੀਆਂ ਬਣਾ ਲਈਆਂ ਸੀਗੀਆਂ ਨਾ, ਹਾਲਾਂਕਿ ਮੈਂ ਤੁਲਨਾ ਨਹੀਂ ਕਰ ਰਿਹਾ, ਇੱਦਾਂ ਹਿਮਾਚਲੀਆਂ ਦੀਆਂ ਆਪਣੀਆਂ ਸੁਸਾਇਟੀਆਂ ਬਣੀਆਂ, ਆਪਣਾ ਏਰੀਆ ਬਣਾਇਆ ਹੋਇਆ ਉਹਨਾਂ ਨੇ। ਇਹਦਾ ਮਤਲਬ ਕੀ ਹੈ ਕਿ ਜਿੱਦਾਂ ਲੋਅਰ ਹਿਮਾਚਲ ਹੈ, ਅੱਪਰ ਹਿਮਾਚਲ ਹੈ, ਇਹਨਾਂ ਨੂੰ ਜੇ ਆਪਾਂ ਦੇਖੀਏ ਤਾਂ ਕੁਝ ਹਿਮਾਚਲੀ ਇੱਧਰਲੀ ਸਾਈਡ ਆ ਕੇ ਬੈਠ ਗਏ, ਕੁਝ ਇੱਧਰ ਚਲੇ ਗਏ ਜੀਰਕਪੁਰ, ਡੇਰਾਬੱਸੀ ਇਸ ਸਾਈਡ ਨੂੰ ਸਾਹਿਬ। ਮੋਹਾਲੀ, ਕਿਉਂਕਿ ਸ਼ਹਿਰ ਜਿਹੜਾ ਮੋਹਾਲੀ ਹੈ ਉਹ ਮਹਿੰਗਾ ਹੈ ਥੋੜਾ ਮੁਕਾਬਲਤਨ ਇਹਨਾਂ ਇਲਾਕਿਆਂ ਦੇ, ਤਾਂ ਇਧਰੋਂ ਕੀ ਹੋਇਆ ਕਿ ਕੁਝ ਹਰਿਆਣੇ ਦੇ ਲੋਕ ਆਪਦੀ ਕਨੈਕਟੀਵਿਟੀ ਕਰਕੇ, ਕੁਝ ਯੂਪੀ ਦੇ ਲੋਕ ਉਹ ਵੀ ਜ਼ੀਰਕਪੁਰ ਵਾਲੀ ਸਾਈਡ ਆ ਕੇ, ਇੱਧਰਲੀ ਸਾਈਡ ਆ ਕੇ, ਡੇਰਾਬੱਸੀ ਵਾਲੀ ਸਾਈਡ ਆ ਕੇ ਵਸਦੇ ਗਏ, ਵਸਦੇ ਗਏ। ਹੁਣ ਕੁਝ ਹੋਰ ਚੀਜ਼ਾਂ ਨੇ ਕਿ ਜਿੱਦਾਂ ਪ੍ਰੋਫੈਸ਼ਨਲ ਲੋਕ ਨੇ ਜਿਨ੍ਹਾਂ ਦੀ ਆਮਦਨ ਠੀਕ ਠਾਕ ਹੁੰਦੀ ਹੈ, ਕੋਈ ਚੱਕਰ ਨਹੀਂ ਹੁੰਦਾ, ਉਹਨਾਂ ਨੂੰ ਇੱਕ ਮਾਹੌਲ ਚਾਹੀਦਾ ਹੁੰਦਾ ਹੈ, ਇੱਕ ਸ਼ਹਿਰ ਚਾਹੀਦਾ ਹੁੰਦਾ ਹੈ, ਸਹੂਲਤਾਂ ਨਾਲ ਲੈਸ ਸਿਟੀ ਚਾਹੀਦੀ ਹੁੰਦੀ ਹੈ, ਪਰ ਥੋੜਾ ਸਕੂਨ ਵੀ ਚਾਹੀਦਾ ਹੁੰਦਾ ਹੈ। ਤਾਂ ਦਿੱਲੀ, ਮੁੰਬਈ ਤੱਕ ਦੇ ਜਿਹੜੇ ਪ੍ਰੋਫੈਸ਼ਨਲਸ ਨੇ, ਰਿਪੋਰਟ ਦੱਸਦੀ ਹੈ ਕਿ ਉਹ ਵੀ ਆ ਕੇ ਵਸੇਬਾ ਚੰਡੀਗੜ੍ਹ, ਮੋਹਾਲੀ ਜਾਂ ਆਊਟਰ ਏਰੀਆ ਦੇ ਵਿੱਚ ਕਰ ਰਹੇ ਨੇ। ਇੱਕ ਕਾਰਨ ਨੇ ਕਿ ਮੋਹਾਲੀ ਦੀ ਡੈਮੋਗ੍ਰਾਫੀ ਜਿਹੜੀ ਹੈ ਬਹੁਤ ਤੇਜ਼ੀ ਨਾਲ ਬਦਲ ਰਹੀ ਹੈ। ਇਹ ਜਿਹੜੀ ਡੈਮੋਗ੍ਰਾਫੀ ਬਦਲਦੀ ਹੈ, ਦੇਖੋ ਇਸ ਨੂੰ ਕੱਟੜਤਾ ਦੇ ਨਾਲ ਨਾ ਜੋੜਿਓ। ਇਹ ਪੱਖ ਜਿਹੜਾ ਹੈ ਨਾ, ਸੱਭਿਆਚਾਰ ਦੇ ਲਿਹਾਜ਼ ਨਾਲ ਵੀ ਹੁੰਦਾ, ਭਾਸ਼ਾ ਦੇ ਲਿਹਾਜ਼ ਨਾਲ ਵੀ ਹੁੰਦਾ, ਜੋ ਸਾਡਾ ਮਤਲਬ ਕਿ ਸਦੀਆਂ ਤੋਂ ਚੱਲਦਾ ਆਉਂਦਾ ਇੱਕ ਕਲਚਰ ਹੈ, ਉਹਦੇ ਨਾਲ ਵੀ ਜੁੜਦਾ ਹੈ ਜੇ ਦੇਖੀਏ। ਹਾਲਾਂਕਿ ਮੈਂ ਕੱਟੜ ਨਹੀਂ ਹਾਂ, ਮੈਂ ਚਾਹੁੰਦਾ ਕਿ ਸਾਰੇ ਮਿਲ ਕੇ ਰਹਿਣ, ਸਾਰੇ ਰਲ ਕੇ ਰਹਿਣ, ਪਰ ਇਹਦਾ ਫਰਕ ਕੀ ਪਏਗਾ? ਹੁਣ ਦੇਖੋ, ਇੱਕ ਜ਼ਿਲ੍ਹੇ ਦੀ ਆਪਾਂ ਜੇ ਗੱਲ ਕੀਤੀ ਆ, ਜੇ ਓਵਰਆਲ ਪੰਜਾਬ ਦਾ ਦ੍ਰਿਸ਼ਟਾਂਤ ਲਈਏ ਤਾਂ ਟੋਟਲ ਦੱਸਦੇ ਆ ਕਿ ਤੀਹ ਤੋਂ ਚਾਲੀ ਲੱਖ ਪ੍ਰਵਾਸੀ ਵੋਟਰ ਹੈ ਸਾਹਿਬ, ਤੀਹ ਤੋਂ ਚਾਲੀ ਲੱਖ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਿਆਸਤ ਨੂੰ ਇਹ ਜਿਹੜੇ ਇਜ਼ਾਫੇ ਨੇ, ਜਿਹੜੇ ਵਾਧੇ ਨੇ, ਉਹ ਬਹੁਤ ਬਹੁਤ ਤਗੜੇ ਤਰੀਕੇ ਨਾਲ ਪ੍ਰਭਾਵਿਤ ਕਰਨਗੇ ਤੇ ਉਹ ਪ੍ਰਭਾਵਿਤ ਕਰਨਗੇ ਸਭ ਤੋਂ ਜ਼ਿਆਦਾ ਭਾਜਪਾ ਦੀ ਰਾਜਨੀਤੀ ਨੂੰ। ਕਿਉਂ? ਕਿਉਂਕਿ ਇਹਦੇ 'ਚ ਵੱਡਾ ਚੰਕ ਜਿਹੜਾ ਹੈ ਉਹ ਭਾਜਪਾ ਪੱਖੀ ਜਾਣ ਦੀ ਸੰਭਾਵਨਾ ਰਹਿੰਦੀ ਹੈ। ਹਾਲਾਂਕਿ ਥੋੜਾ ਹਿੱਸਾ ਕਾਂਗਰਸ ਨੂੰ ਮਿਲੇਗਾ। ਵਨ ਨੇਸ਼ਨ ਵਨ ਇਲੈਕਸ਼ਨ ਜੇ ਆਉਂਦਾ ਹੈ ਤਾਂ ਇਹ ਜਿਹੜਾ ਵੋਟਰ ਹੈ ਨਾ, ਇਸ ਤਰ੍ਹਾਂ ਦਾ ਵੋਟਰ ਸਭ, ਉਹਨੂੰ ਲੋਕਲ ਮਸਲਿਆਂ ਦੇ ਨਾਲ ਕੁਛ ਨਹੀਂ, ਉਹਨਾਂ ਨੂੰ, ਜ਼ਿਆਦਾਤਰ ਬੰਦਿਆਂ ਦੀ ਗੱਲ ਕਰ ਰਿਹਾ, ਉਹਨਾਂ ਨੂੰ ਲੋਕਲ ਕਲਚਰ ਜਾਂ ਲੋਕਲ ਲੈਂਗੁਏਜ ਦੇ ਨਾਲ ਵੀ ਪਿਆਰ ਨਹੀਂ ਹੁੰਦਾ। ਹਾਂ, ਕੁਝ ਲੋਕ ਰਮ ਜਾਂਦੇ ਨੇ, ਰਚ ਜਾਂਦੇ ਨੇ, ਉਹ ਸਾਡੇ ਹੀ ਹੋ ਜਾਂਦੇ, ਸਾਡੇ ਵਿੱਚ ਹੀ ਆ ਜਾਂਦੇ ਨੇ, ਧਰਮ ਪੱਖੋਂ ਕਹਿ ਲਓ ਜਾਂ ਕਲਚਰ ਪੱਖੋਂ ਹੋ ਜਾਂਦੇ, ਪਰ ਬਹੁਤੇ। ਸੋ ਇਸ ਤਰ੍ਹਾਂ ਦੀ ਜਿਹੜੀ ਪ੍ਰਵਿਰਤੀ ਹੁੰਦੀ ਆ, ਉਹ ਹਮੇਸ਼ਾ ਕੇਂਦਰੀ ਰਾਜਨੀਤੀ ਦੇ ਵਿੱਚ ਜੋ ਮੁੱਦੇ ਉਹਨਾਂ ਦੇ ਮੁਤਾਬਕ ਚੱਲਦੀ ਆ, ਯਾਨੀ ਲੋਕਲ ਕ੍ਰਾਈਸਿਸ, ਲੋਕਲ ਮੁੱਦੇ ਜਾਂ ਸਾਡੇ ਇੱਥੋਂ ਦੇ ਆਪਣੇ ਸੱਭਿਆਚਾਰ ਨਾਲ ਜੁੜੇ ਜਿਹੜੇ ਸਾਡੇ ਚਿੰਤਾਤੁਰ ਕਰਨ ਵਾਲੇ ਜਿਹੜੇ ਤੌਖਲੇ ਹੁੰਦੇ ਆ, ਉਹਨਾਂ ਦੇ ਨਾਲ ਕੋਈ ਲੈਣ ਦੇਣ ਨਹੀਂ ਹੁੰਦਾ। ਤਾਂ ਮੇਰਾ ਸਪਸ਼ਟ ਮੰਨਣਾ ਹੈ ਕਿ ਜਿਸ ਤਰ੍ਹਾਂ ਹਰਿਆਣੇ ਦੀਆਂ ਕੁਝ ਸੀਟਾਂ ਤੁਸੀਂ ਦੇਖੋ, ਡੈਮੋਗ੍ਰਾਫੀ ਦੇ ਬਦਲਣ ਦੇ ਚੱਲਦਿਆਂ ਕਾਂਗਰਸ ਕੋਲੋਂ ਨਿਕਲ ਕੇ ਈਜ਼ੀਲੀ ਭਾਜਪਾ ਨੇ ਆਪਦੀ ਝੋਲੀ 'ਚ ਪਵਾ ਲਈਆਂ, ਉਸੇ ਤਰ੍ਹਾਂ ਮੈਨੂੰ ਇਉਂ ਲੱਗਦਾ ਕਿ ਜਿਵੇਂ ਜਿਵੇਂ ਇਹ ਅੰਕੜੇ ਵੱਧ ਰਹੇ ਆ ਨਾ, ਭਾਜਪਾ ਇਹੋ ਜਿਹੇ ਅੰਕੜਿਆਂ ਦੇ ਬਲਬੂਤੇ ਤੇ ਹੀ ਕਿਤੇ ਨਾ ਕਿਤੇ ਕਹਿ ਲਓ ਅੰਗੜਾਈਆਂ ਲੈ ਰਹੀ ਹੈ ਕਿ ਭਾਈ अपन ਕਾ ਟਾਈਮ ਆਏਗਾ। ਸੋ ਦੇਖਦੇ ਹਾਂ, let's see ਕੀ ਹੁੰਦਾ। ਪਰ ਮੋਹਾਲੀ ਦੇ ਵਿੱਚ ਇਹ ਜਿਹੜਾ ਅੰਕੜਾ, ਇਹ ਵਧਵਾਂ ਅੰਕੜਾ ਹੈ ਜਿਹੜਾ ਸਭ ਬਹੁਤ ਹੈਰਾਨ ਕਰਦਾ ਹੈ, ਹੈਰਾਨ। ਮਿਲਦੇ ਹਾਂ ਅਗਲੀ ਵਾਰ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।